ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਪਨੀਰ ਬਣਾ ਕੇ ਤਿਆਰ ਕਰਾਂਗੇ ਜੀ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ fresh paneer. ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਪਨੀਰ ਬਣਾਉਣ ਦੇ ਲਈ ਆਪਾਂ ਫੁੱਲ ਫੈਟ ਚਾਰ ਲੀਟਰ ਦੁੱਧ ਲਿਆ ਟੋਟਲ। ਇੱਥੇ ਆਪਾਂ ਅੱਧਾ ਦੁੱਧ ਪਾ ਲਿਆ ਤੇ ਆਪਾਂ ਕੌਲੀ ਦੇ ਵਿੱਚ ਸਿਰਕਾ ਲਿਆ ਤੇ ਦੁੱਧ ਨੂੰ ਆਪਾਂ ਗੈਸ ਤੇ ਰੱਖ ਲਿਆ ਗਰਮ ਹੋਣ ਵਾਸਤੇ। ਪਨੀਰ ਮੈਂ ਤੁਹਾਨੂੰ ਦੋ ਤਰੀਕਿਆਂ ਨਾਲ ਕੱਢਣਾ ਦੱਸੂੰਗੀ। ਪਨੀਰ ਤੇ ਕਾਫੀ ਤਰੀਕਿਆਂ ਨਾਲ ਨਿਕਲ ਜਾਂਦਾ, ਪਰ ਅੱਜ ਮੈਂ ਤੁਹਾਡੇ ਨਾਲ ਦੋ ਤਰੀਕੇ ਸ਼ੇਅਰ ਕਰੂੰਗੀ ਪਨੀਰ ਕੱਢਣ ਦੇ। ਇੱਕ ਆਪਾਂ ਸਿਰਕੇ ਨਾਲ ਕੱਢਾਂਗੇ ਤੇ ਦੂਸਰਾ ਆਪਾਂ ਨਿੰਬੂ ਦੇ ਜੂਸ ਨਾਲ ਕੱਢਾਂਗੇ। ਤੇ ਦੁੱਧ ਨੂੰ ਆਪਾਂ ਕੰਟੀਨਿਊ ਹਿਲਾਉਂਦੇ ਰਹਾਂਗੇ ਕਿਉਂਕਿ ਦੁੱਧ ਆਪਣਾ ਫੁੱਲ ਫੈਟ ਹੈ, ਤਾਂ ਜੋ ਆਪਣਾ ਦੁੱਧ ਜਿਹੜਾ ਹੈਗਾ ਉਹ ਪਤੀਲੇ ਦੇ ਨਾਲ ਥੱਲੇ ਨਾ ਚਿਪਕੇ, ਕਿਉਂਕਿ ਦੁੱਧ ਜਿਹੜਾ ਹੈਗਾ ਨਾ ਉਹ ਪਤੀਲੇ ਦੇ ਨਾਲ ਥੱਲੇ ਲੱਗਣ ਲੱਗ ਜਾਂਦਾ ਜਦੋਂ ਗੈਸ ਤੇਜ਼ ਚੱਲਦੀ ਹੁੰਦੀ ਹੈ। ਦੁੱਧ ਜਿੰਨਾ ਚਿਰ ਆਪਣਾ ਉਬਲਣ ਨਹੀਂ ਲੱਗਦਾ ਉਹਨਾਂ ਚਿਰ ਵਿੱਚ ਵਿੱਚ ਇਹਨੂੰ ਆਪਾਂ ਹਿਲਾਉਂਦੇ ਰਹਿਣਾ। ਦੁੱਧ ਨੂੰ ਹੁਣ ਆਪਣੇ ਨੂੰ ਉਬਾਲੀ ਆ ਗਈ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਅੱਧੀ ਕੌਲੀ ਸਿਰਕੇ ਦੀ ਲਈ ਸੀ ਤੇ ਅੱਧੀ ਕੌਲੀ ਹੀ ਵਿੱਚ ਪਾਣੀ ਦੀ ਪਾਈ ਸੀ। ਆਪਾਂ ਕੱਲਾ ਡਾਇਰੈਕਟ ਸਿਰਕਾ ਦੁੱਧ ਦੇ ਵਿੱਚ ਨਹੀਂ ਪਾਉਣਾ ਹੈਗਾ ਕਿਉਂਕਿ ਉਹਦੇ ਨਾਲ ਫਿਰ ਆਪਣਾ ਪਨੀਰ ਹਾਰਡ ਬਣ ਕੇ ਤਿਆਰ ਹੋਊਗਾ। ਆਪਾਂ ਸਿਰਕੇ ਦੇ ਵਿੱਚ ਪਾਣੀ ਪਾ ਕੇ ਰੱਖਣਾਗਾ, ਅੱਧੀ ਕੌਲੀ ਸਿਰਕੇ ਦੀ ਤੇ ਅੱਧੀ ਕੌਲੀ ਹੀ ਆਪਾਂ ਪਾਣੀ ਦੀ ਪਾਉਣੀ ਆ। ਤੇ ਆਪਾਂ ਥੋੜਾ ਥੋੜਾ ਕਰਕੇ ਸਿਰਕਾ ਦੁੱਧ ਦੇ ਵਿੱਚ ਪਾਉਂਦੇ ਜਾਵਾਂਗੇ। ਪਹਿਲਾਂ ਆਪਾਂ ਅੱਧਾ ਸਿਰਕਾ ਪਾਇਆ ਸੀਗਾ ਤੇ ਹੁਣ ਆਪਾਂ ਫੇਰ ਥੋੜਾ ਜਿਹਾ ਹੋਰ ਪਾਇਆ। ਆਪਾਂ ਥੋੜਾ ਥੋੜਾ ਪਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਦੁੱਧ ਫਟਣਾ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਹੀ ਬਹੁਤ ਜਲਦੀ ਪਨੀਰ ਬਣ ਕੇ ਤਿਆਰ ਹੋ ਜਾਂਦਾ। ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਰਵਾਂਗੇ ਦੁੱਧ ਨੂੰ, ਥੱਲੇ ਕੁਛ ਨਾ ਕੜਛੀ ਜਾਂ ਖੁਰਚਣਾ ਕੁਛ ਵੀ ਮਾਰਦੇ ਰਹਾਂਗੇ ਕਿਉਂਕਿ ਜਿਹੜਾ ਆਪਣਾ ਦੁੱਧ ਆ ਉਹ ਪਤੀਲੇ ਦੇ ਨਾਲ ਨਾ ਚਿਪਕੇ। ਆਪਾਂ ਥੋੜਾ ਥੋੜਾ ਸਿਰਕਾ ਵੀ ਵਿੱਚ ਵਿੱਚ ਦੀ ਪਾਉਂਦੇ ਰਹਿਣਾ, ਜਿੱਦਾਂ ਥੋੜਾ ਜਿਹਾ ਪਾ ਲਿਆ ਫੇਰ ਇਹਨੂੰ ਹਿਲਾਉਣਾ, ਥੋੜਾ ਜਿਹਾ ਫੇਰ ਪਾ ਲਿਆ ਫੇਰ ਹਿਲਾਉਣਾ। ਇਸ ਤਰ੍ਹਾਂ ਕਰਕੇ ਫਿਰ ਆਪਣਾ ਬਹੁਤ ਵਧੀਆ ਪਨੀਰ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਦੇਖੋ ਦੁੱਧ ਆਪਣਾ ਫਟ ਚੁੱਕਿਆ ਤੇ ਜਿਹੜਾ ਆਪਣਾ ਦੁੱਧ ਵਿਚਲਾ ਪਾਣੀ ਸੀਗਾ ਉਹ ਬਿਲਕੁਲ ਯੈਲੋ ਯੈਲੋ ਪਾਣੀ ਹੋ ਜਾਂਦਾ। ਜਦੋਂ ਬਿਲਕੁਲ ਪਾਣੀ ਇਹ ਯੈਲੋ ਕਲਰ ਦਾ ਹੋ ਗਿਆ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹਦੇ ਵਿੱਚ ਦੁੱਧ ਬਿਲਕੁਲ ਨਹੀਂ ਰਿਹਾ, ਸਾਰੇ ਦੁੱਧ ਦਾ ਪਨੀਰ ਬਣ ਕੇ ਤਿਆਰ ਹੋ ਗਿਆ। ਦੇਖ ਸਕਦੇ ਹੋ ਪਨੀਰ ਆਪਣਾ ਬਣ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਇੱਕ ਸਟੀਲ ਦੀ ਛਾਨਣੀ ਲੈ ਲੈਣੀ ਆ ਤੇ ਇਹਨੂੰ ਆਪਾਂ ਇੱਕ ਪਤੀਲੇ ਦੇ ਉੱਤੇ ਰੱਖ ਲਿਆ। ਉੱਪਰ ਆਪਾਂ ਇੱਕ ਮਲਮਲ ਦਾ ਕੱਪੜਾ ਵਿਛਾ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਇਹਨੂੰ ਛਾਣ ਲਵਾਂਗੇ ਸਾਰੇ ਨੂੰ। ਪਾਣੀ ਨੀਚੇ ਪਤੀਲੇ ਦੇ ਵਿੱਚ ਨਿਕਲ ਜੂਗਾ ਤੇ ਜਿਹੜਾ ਪਨੀਰ ਆਪਣਾ ਇਹ ਮਲਮਲ ਦੇ ਕੱਪੜੇ ਦੇ ਵਿੱਚ ਰਹਿ ਜੂਗਾ। ਜਿਹੜਾ ਇਹਦੇ ਵਿੱਚੋਂ ਪਾਣੀ ਨਿਕਲੂਗਾ ਉਹਨੂੰ ਵੀ ਵੇਸਟ ਕਰਨ ਦੀ ਜ਼ਰੂਰਤ ਨਹੀਂ ਹੈਗੀ, ਉਹ ਬਹੁਤ ਹੈਲਦੀ ਪਾਣੀ ਹੁੰਦਾ। ਤੁਸੀਂ ਉਹਦੇ ਨਾਲ ਆਟਾ ਵੀ ਗੁੰਨ ਸਕਦੇ ਹੋ, ਤੁਸੀਂ ਉਹਨੂੰ ਸਬਜ਼ੀ ਦੇ ਵਿੱਚ ਵੀ ਪਾ ਸਕਦੇ ਹੋ, ਜਿੱਦਾਂ ਆਪਾਂ ਸਬਜ਼ੀ ਦੇ ਵਿੱਚ ਪਾਣੀ ਪਾਉਂਦੇ ਹਾਂ।
ਤੇ ਹੁਣ ਆਪਾਂ ਅਗਲਾ ਦੁੱਧ ਲੈ ਲਿਆ ਆਪਣਾ। ਪਹਿਲਾਂ ਆਪਾਂ ਦੋ ਲੀਟਰ ਦੁੱਧ ਲਿਆ ਸੀ, ਉਹ ਦੋ ਤੋਂ ਥੋੜਾ ਜਿਹਾ ਘੱਟ ਸੀ, ਪਤੀਲਾ ਆਪਣਾ ਥੋੜਾ ਜਿਹਾ ਹੋਣਾ ਸੀਗਾ। ਹੁਣ ਆਪਣਾ ਪਤੀਲਾ ਪੂਰਾ ਫੁੱਲ ਭਰ ਗਿਆ। ਇਹ ਆਪਾਂ ਸਾਰਾ ਚਾਰ ਲੀਟਰ ਦੁੱਧ ਲਿਆ ਸੀਗਾ, ਦੁੱਧ ਆਪਣਾ ਫੁੱਲ ਫੈਟ ਸੀਗਾ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਕੰਟੀਨਿਊ ਹਿਲਾਉਂਦੇ ਰਹਿਣਾ। ਆਪਾਂ ਉਸੇ ਪਤੀਲੇ ਦੇ ਵਿੱਚ ਦੁੱਧ ਪਾ ਲਿਆ ਸੀਗਾ, ਕਿਉਂਕਿ ਹੁਣ ਆਪਾਂ ਨੂੰ ਧੋਣ ਦੀ ਜ਼ਰੂਰਤ ਨਹੀਂ ਸੀ ਇਹਨੂੰ, ਕਿਉਂਕਿ ਆਪਾਂ ਇਹਦਾ ਵੀ ਪਨੀਰ ਹੀ ਬਣਾ ਕੇ ਤਿਆਰ ਕਰਨਾ। ਇਸ ਤਰ੍ਹਾਂ ਘਰ ਦੇ ਵਿੱਚ ਪਨੀਰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣ ਜਾਂਦਾ ਤੇ ਬਹੁਤ ਹੀ ਸੌਫਟ ਸੌਫਟ ਬਣ ਕੇ ਤਿਆਰ ਹੁੰਦਾ ਪਨੀਰ ਘਰੇ। ਦੁੱਧ ਆਪਣਾ ਗਰਮ ਹੋ ਚੁੱਕਿਆ ਇਹ ਵੀ। ਹੁਣ ਆਪਾਂ ਦੋ ਨਿੰਬੂਆਂ ਦਾ ਪਾਣੀ ਕੱਢਿਆ ਸੀਗਾ ਤੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਆਪਾਂ ਹੋਰ ਪਾ ਲਿਆ ਸੀਗਾ ਟੈਪ ਦਾ, ਕਿਉਂਕਿ ਆਪਾਂ ਨਿੰਬੂ ਦਾ ਜੂਸ ਵੀ ਹੈ ਜਿਹੜਾ ਉਹ ਵੀ ਸਿੱਧਾ ਨਹੀਂ ਦੁੱਧ ਦੇ ਵਿੱਚ ਪਾਉਣਾ ਹੈਗਾ। ਤੇ ਦੇਖ ਸਕਦੇ ਹੋ ਆਪਣਾ ਦੁੱਧ ਨਿੰਬੂ ਪਾਉਂਦੇ ਹੀ ਫਟਣਾ ਸ਼ੁਰੂ ਹੋ ਗਿਆ। ਤੇ ਆਪਾਂ ਦੋ ਵਾਰੀ ਦੇ ਵਿੱਚ ਅੱਧਾ ਅੱਧਾ ਪਾਇਆ ਜੂਸ। ਤੇ ਇਹਨੂੰ ਆਪਾਂ ਹੁਣ ਥੋੜੀ ਦੇਰ ਕੰਟੀਨਿਊ ਹਿਲਾਉਂਦੇ ਰਹਿਣਾ। ਤੁਸੀਂ ਦੇਖੋਗੇ ਆਪਣਾ ਸਾਰਾ ਦੁੱਧ ਫਟ ਕੇ ਤਿਆਰ ਹੋ ਜਾਣਾ। ਪਹਿਲਾਂ ਇਹ ਥੋੜਾ ਦੁੱਧ ਦੁੱਧ ਜਿਹਾ ਲੱਗਦਾ ਹੁੰਦਾ, ਕਿਉਂਕਿ ਉਹ ਪੂਰਾ ਚੰਗੀ ਤਰ੍ਹਾਂ ਪਨੀਰ ਨਹੀਂ ਬਣਿਆ ਹੁੰਦਾ। ਜਦੋਂ ਯੈਲੋ ਯੈਲੋ ਪਾਣੀ ਹੋ ਜਾਂਦਾ, ਉਦੋਂ ਆਪਣਾ ਪਨੀਰ ਹੈ ਨਾ ਜਿਹੜਾ ਪੂਰਾ ਵਧੀਆ ਬਣ ਕੇ ਤਿਆਰ ਹੋ ਜਾਂਦਾ, ਕਿਉਂਕਿ ਬਿਲਕੁਲ ਵੀ ਦੁੱਧ ਨਹੀਂ ਰਹਿੰਦਾ, ਸਾਰਾ ਪਾਣੀ ਬਣ ਜਾਂਦਾ ਤੇ ਉਹ ਦੁੱਧ ਜਿਹੜਾ ਸਾਰਾ ਦੁੱਧ ਹੁੰਦਾ ਉਹਦਾ ਪਨੀਰ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਇਹਦਾ ਵੀ ਜਿਹੜਾ ਪਾਣੀ ਆ ਉਹ ਬਿਲਕੁਲ ਯੈਲੋ ਯੈਲੋ ਹੋ ਗਿਆ, ਸਾਰਾ ਪਨੀਰ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਗਿਆ। ਦੇਖੋ ਕਿੰਨਾ ਉਹ ਸਾਰਾ ਬਿਲਕੁਲ ਪਾਣੀ ਪਾਣੀ ਹੋ ਗਿਆ। ਜਿਹੜਾ ਇਹ ਵਾਈਟ ਵਾਈਟ ਰਹਿ ਜਾਂਦਾ ਹੁੰਦਾ ਨਾ, ਉਹਦੇ ਵਿੱਚ ਫਿਰ ਦੁੱਧ ਰਹਿ ਜਾਂਦਾ, ਪਨੀਰ ਚੰਗੀ ਤਰ੍ਹਾਂ ਨਹੀਂ ਨਿਕਲਿਆ ਹੁੰਦਾ। ਜਦੋਂ ਇਹ ਸਾਰਾ ਜੈਲੋ ਹੋ ਜਾਂਦਾ, ਇਹ ਆਪਾਂ ਨੂੰ ਬਿਲਕੁਲ ਪਤਾ ਲੱਗਣ ਲੱਗ ਜਾਂਦਾ ਵੀ ਹੁਣ ਬਿਲਕੁਲ ਪਾਣੀ ਬਚਿਆ। ਤੇ ਪਨੀਰ ਆਪਣਾ ਇਹ ਵੀ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਉਸੇ ਕੱਪੜੇ ਦੇ ਵਿੱਚ ਪਾ ਲਵਾਂਗੇ ਜਿਹੜੇ ਵਿੱਚ ਆਪਾਂ ਪਹਿਲਾਂ ਪਾਇਆ ਸੀਗਾ। ਸਾਰੇ ਨੂੰ ਆਪਾਂ ਇੱਕ ਜਗ੍ਹਾ ਤੇ ਇਕੱਠਾ ਕਰ ਦਵਾਂਗੇ। ਇਹਦੇ ਵਿੱਚ ਦੁੱਧ ਜ਼ਿਆਦਾ ਸੀ ਨਾ, ਇਸ ਕਰਕੇ ਇਹਦੇ ਵਿੱਚ ਪਨੀਰ ਜ਼ਿਆਦਾ ਨਿਕਲਿਆ, ਤਾਂ ਕਰਕੇ ਆਪਾਂ ਛਾਣਨੀ ਦੀ ਸਹਾਇਤਾ ਦੇ ਨਾਲ ਇਹਦੇ ਵਿੱਚ ਪਹਿਲਾਂ ਉੱਤੋਂ ਪਨੀਰ ਪਾ ਲਾਂਗੇ ਮੋਟਾ ਮੋਟਾ, ਬਾਕੀ ਦਾ ਫਿਰ ਬਾਅਦ ਦੇ ਵਿੱਚ ਸਾਰਾ ਛਾਣ ਦੇਵਾਂਗੇ। ਇਹ ਪਨੀਰ ਵਾਲਾ ਜਿਹੜਾ ਪਾਣੀ ਹੁੰਦਾ ਇਹ ਬਹੁਤ ਜ਼ਿਆਦਾ ਹੈਲਦੀ ਹੁੰਦਾ, ਇਹਨੂੰ ਆਪਾਂ ਪੀ ਵੀ ਸਕਦੇ ਹਾਂ। ਇਹਦੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ, ਕਿਉਂਕਿ ਕਈ ਲੋਕ ਨੇ ਜਿਹੜੇ ਆਪਣੀ ਸਿਹਤ ਦਾ ਥੋੜਾ ਜ਼ਿਆਦਾ ਧਿਆਨ ਰੱਖਦੇ ਨੇ, ਤਾਂ ਇਹ ਨਾ ਜਿਹੜਾ ਪਨੀਰ ਵਾਲਾ ਪਾਣੀ ਹੁੰਦਾ ਮੁੱਲ ਲਿਆ ਕੇ ਪੀਂਦੇ ਆ। ਹੁਣ ਆਪਾਂ ਇਹਨੂੰ ਕੱਪੜੇ ਨੂੰ ਇਕੱਠੇ ਕਰਕੇ ਨਾ ਉੱਪਰ ਗੰਢ ਦੇ ਦੇਣੀ ਆ।
ਤਾਂ ਜੋ ਜਿਹੜਾ ਆਪਣਾ ਪਨੀਰ ਹੈ ਇਹ ਖਿੰਡੇ ਨਾ, ਇਕੱਠਾ ਰਹੇ ਇੱਕ ਜਗ੍ਹਾ ਤੇ। ਤੇ ਆਪਾਂ ਇਹਨੂੰ ਜਾਲੀ ਦੇ ਵਿੱਚ ਰੱਖਣ ਲੱਗੇ ਨਾ, ਤਾਂ ਇਹਦੀ ਗੰਢ ਆ ਜਿਹੜੀ ਉਹ ਸਾਈਡ ਤੇ ਰੱਖਾਂਗੇ।
ਹੁਣ ਆਪਾਂ ਛਾਣਨੀ ਦੇ ਵਿੱਚ ਨਾ ਇੱਕ ਹੋਲ ਵਾਲਾ ਮੇਰੇ ਕੋਲੇ ਆ ਰਾਉਂਡ ਇੱਕ ਪਿਆ ਸੀਗਾ ਪੌਟ, ਇਹਦੇ ਵਿੱਚ ਮੈਂ ਪਨੀਰ ਨੂੰ ਰੱਖ ਦਿੱਤਾ, ਕਿਉਂਕਿ ਜਿਹੜਾ ਪਾਣੀ ਹੋਊਗਾ ਨੀਚੇ ਸਾਰਾ ਸਟ੍ਰੇਨ ਹੋ ਜਾਊਗਾ। ਉੱਪਰ ਇੱਕ ਪਲੇਟ ਮੁੱਧੀ ਮਾਰ ਕੇ ਉੱਪਰ ਮੈਂ ਇਹ ਪੱਥਰ ਦਾ ਕੁੰਡਾ ਮੁੱਧਾ ਮਾਰਤਾ। ਤੁਸੀਂ ਇੱਥੇ ਕੋਈ ਵੀ ਵੇਟ ਰੱਖ ਸਕਦੇ ਹੋ, ਤੁਹਾਡੀ ਮਰਜ਼ੀ ਆ। ਤੁਸੀਂ ਇਹ ਦੇਖ ਸਕਦੇ ਹੋ, ਇਹ ਢਾਈ ਘੰਟੇ ਹੋ ਗਏ ਸੀਗੇ ਇਹਨੂੰ ਰੱਖੇ ਨੂੰ। ਮੇਰਾ ਥੋੜਾ ਟਾਈਮ ਨਹੀਂ ਲੱਗਿਆ ਸੀਗਾ ਕੱਢਣ ਦਾ, ਇਸ ਕਰਕੇ ਢਾਈ ਘੰਟੇ ਹੋ ਗਏ, ਨਹੀਂ ਤਾਂ ਤੁਸੀਂ ਅੱਧਾ ਪੌਣਾ ਘੰਟਾ ਇਹਨੂੰ ਰੱਖ ਸਕਦੇ ਹੋ, ਅੱਧਾ ਪੌਣਾ ਘੰਟਾ ਇਨਾਫ ਹੁੰਦਾ। ਤੁਸੀਂ ਦੇਖ ਸਕਦੇ ਹੋ ਆਪਣਾ ਪਨੀਰ ਕਿੰਨਾ ਵਧੀਆ ਜਾਲੀ ਵਾਲਾ ਬਣ ਕੇ ਤਿਆਰ ਹੋਇਆ। ਪੂਰਾ ਸੌਫਟ ਪਨੀਰ ਬਣਿਆ ਆਪਣਾ। ਦੇਖੋ ਕਿੰਨਾ ਸੌਫਟ ਹੈ ਪਨੀਰ।
ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।